ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਪਾਂ ਫਿਲਹਾਲ ਇਸ ਵੇਲੇ ਖੜ੍ਹੇ ਹਾਂ ਸਰਦੂਲਗੜ੍ਹ ਪੁਲ ਤੇ, ਸ਼ਾਮ ਦੇ 6 ਵਜੇ ਨੇ ਤੇ ਡਾਕਟਰ ਸਾਧੂ ਵਾਲਾ ਦੇ ਦੱਸਣ ਮੁਤਾਬਕ ਜੋ ਗੱਲਬਾਤ ਉਹਨਾਂ ਨਾਲ ਹੋਈ ਹੈ, ਤੁਹਾਨੂੰ ਦਿੰਦੇ ਹਾਂ ਜਾਣਕਾਰੀ। ਚਾਂਦਪੁਰੇ ਤੋਂ ਜਿਹੜਾ ਪਾਣੀ ਚੱਲ ਰਿਹਾ ਜੀ, ਉਹ ਚੱਲ ਰਿਹਾ 8.5 ਫੁੱਟ। ਉਸ ਤੋਂ ਬਾਅਦ ਜੇ ਗੱਲ ਕਰੀਏ ਫੂਸ ਮੰਡੀ ਦੀ, ਜੋ ਪਰਸੋਂ ਬੰਨ੍ਹ ਬਹੁਤ ਜ਼ਿਆਦਾ ਪਰੇਸ਼ਾਨੀ ਸੀ ਟੁੱਟਣ ਦੇ ਕਾਰਨ, ਤੇ ਉਹ ਬੰਨ੍ਹ ਪੂਰਾ ਠੀਕ ਠਾਕ ਹੈ, ਕਿਸੇ ਗੱਲ ਦੀ ਕੋਈ ਪ੍ਰੋਬਲਮ ਨਹੀਂ। ਤੇ ਇੱਧਰੋਂ ਸਰਦੂਲਗੜ੍ਹ ਆਹ ਤੁਸੀਂ ਦੇਖ ਹੀ ਸਕਦੇ ਹੋ ਵੀ ਲਗਾਤਾਰ ਭਰਤ ਉੱਦਣ ਦੀ ਚੱਲ ਰਹੀ ਹੈ, ਮਿੱਟੀ ਪਾਈ ਰਹੀ ਹੈ, ਬੰਨ੍ਹ ਪੱਕੇ, ਹੁਣ ਦੋ ਦੋ ਟਰੈਕਟਰ ਚੱਲ ਸਕਦੇ ਨੇ। ਤੇ ਉਸ ਤੋਂ ਅੱਗੇ ਜੇ ਆਪਾਂ ਹੁਣ ਗੱਲ ਕਰੀਏ ਪਨਿਹਾਰੀ, ਜੋ ਪਰਸੋਂ ਟੁੱਟਿਆ ਸੀ ਪਾਣੀ, ਸਵੇਰੇ ਖਬਰਾਂ ਆ ਰਹੀਆਂ ਸੀ ਵੀ ਪਨਿਹਾਰੀ ਦਾ ਬੰਨ੍ਹ ਲਾ ਦਿੱਤਾ ਗਿਆ, ਵੀ ਥੋੜ੍ਹਾ ਜਿਹਾ ਬਾਕੀ ਹੈ, ਪਰ ਉਹ ਜਦੋਂ ਬੰਨ੍ਹ ਐਨ ਪੂਰਾ ਆਖਰੀ ਸਾਹਾਂ ਤੇ ਸੀ ਤਾਂ ਫਿਰ ਸਾਈਡ ਤੋਂ ਟੁੱਟ ਗਿਆ। ਇਸ ਕਰਕੇ ਉਹ ਬੰਨ੍ਹ ਹਜੇ ਤੱਕ ਨਹੀਂ ਲੱਗ ਸਕਿਆ। ਇਹ ਸਭ ਤੋਂ ਵੱਡਾ ਇਲਾਕੇ ਵਾਸਤੇ ਦੁੱਖ ਹੈ, ਭਾਵੇਂ ਕਿ ਆਲੇ ਦੁਆਲੇ ਦੇ ਪਿੰਡ ਸਾਰੇ ਤਕਰੀਬਨ ਹੁਣ ਉੱਥੇ ਪਹੁੰਚੇ ਹੋਏ ਨੇ ਔਰ ਬਾਹਰਲੇ ਪਿੰਡਾਂ ਦੇ ਲੋਕ ਵੀ ਸੇਵਾ ਵਿੱਚ ਜੁਟੇ ਹੋਏ ਨੇ। ਸਭ ਦਾ ਧੰਨਵਾਦ ਹੈ ਤੇ ਜਾਣਕਾਰੀ ਸ਼ੇਅਰ ਜ਼ਰੂਰ ਕਰ ਦਿਓ ਜੀ। ਹੁਣ 8 ਤਰੀਕ ਹੈ, 9ਵਾਂ ਮਹੀਨਾ 2025, ਸ਼ਾਮ 6 ਵਜੇ ਨੇ। ਤੇ ਅਗਲੀ ਹੁਣ ਜੇ ਆਪਾਂ ਤੁਹਾਨੂੰ ਪਾਣੀ ਸਰਦੂਲਗੜ੍ਹ ਦੇ ਪੁਲ ਦੀ ਗੱਲ ਕਰੀਏ ਵੀ ਇੱਥੇ ਪਾਣੀ ਕਿੰਨਾ ਚੱਲ ਰਿਹਾ। ਇੱਥੇ ਪਾਣੀ ਹੁਣ ਇਸ ਵੇਲੇ ਚੱਲ ਰਿਹਾ ਜੀ ਤਕਰੀਬਨ 21 ਫੁੱਟ ਤੇ 2 ਇੰਚ, ਜੋ ਡਾਕਟਰ ਸਾਧੂ ਵਾਲਾ ਨੇ ਜਾਣਕਾਰੀ ਦਿੱਤੀ ਹੈ। 21 ਫੁੱਟ 2 ਇੰਚ ਪਾਣੀ ਹੁਣ ਚੱਲ ਰਿਹਾ ਹੈ। ਸ਼ਾਮ ਤੱਕ ਪਾਣੀ 21 ਫੁੱਟ ਤੇ ਆਉਣ ਦੇ ਅਸਾਰ ਨੇ। ਤੇ ਉਹਨਾਂ ਵੱਲੋਂ ਨਾਲ ਇਹ ਵੀ ਦੱਸਿਆ ਗਿਆ ਵੀ ਆਉਣ ਵਾਲੇ 72 ਘੰਟਿਆਂ ਦੇ ਵਿੱਚ ਪਾਣੀ ਥੋੜ੍ਹਾ ਬਹੁਤਾ 19-21 ਵੱਧ ਸਕਦਾ ਹੈ, ਪਰ ਜ਼ਿਆਦਾ ਨਹੀਂ, ਕਿਉਂਕਿ ਉੱਥੋਂ ਇੰਚਾਂ ਦੇ ਹਿਸਾਬ ਨਾਲ ਪਾਣੀ ਵਧਣਾ ਹੈ ਗੁੱਲੇ ਚੀਕੇ ਤੋਂ, ਤੇ ਉਹਦੇ ਮੁਤਾਬਕ ਇੱਥੇ ਥੋੜ੍ਹਾ ਬਹੁਤਾ ਪਾਣੀ ਵੱਧ ਸਕਦਾ ਹੈ। ਬਾਕੀ ਸਥਿਤੀ ਕੰਟਰੋਲ ਹੈ। ਸ਼ੇਅਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ।